ਅਜਨਾਲਾ ਦੀ ਦਾਣਾ ਮੰਡੀ ਅੰਦਰ ਕਰੋੜਾਂ ਰੁਪਏ ਲਗਾ ਕੇ ਮੰਡੀ 'ਚ ਕੀਤੇ ਜਾ ਰਹੇ ਵਿਕਾਸ ਦਾ ਅਚਾਨਕ ਦੌਰਾ ਕਰਨ ਪਹੁੰਚੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਦੱਸ ਦਈਏ ਕਿ ਉਹਨਾਂ ਵੱਲੋਂ ਮੰਡੀ ਅੰਦਰ ਗੰਦਗੀ ਅਤੇ ਮਾੜੇ ਹਾਲਾਤ ਦੇਖ ਕੇ ਮੰਡੀ ਬੋਰਡ ਦੇ ਅਧਿਕਾਰੀਆਂ ਦੀ ਮੌਕੇ ਤੇ ਹੀ ਕਲਾਸ ਲਗਾਈ ਗਈ ਹੈ। ਉਹਨਾਂ ਕਿਹਾ ਕਿ ਕਰੋੜਾਂ ਰੁਪਏ ਸਰਕਾਰ ਦੇ ਵੱਲੋਂ ਵਿਕਾਸ ਦੇ ਲਈ ਭੇਜੇ ਜਾਂਦੇ ਨੇ, ਅਜੇ ਤੱਕ ਕੰਮ ਮੁਕੰਮਲ ਕਿਉਂ ਨਹੀਂ ਹੋਇਆ ਤੇ ਕਿਉਂ ਇੱਥੇ ਇੰਨੀ ਗੰਦਗੀ ਹੈ? ਉਹਨਾਂ ਅਧਿਕਾਰੀਆਂ ਨੂੰ ਤਾੜਨਾ ਦਿੰਦੇ ਹੋਏ ਕਿਹਾ ਕਿ ਤੀਹ ਅਗਸਤ ਤੱਕ ਕੰਮ ਮੁਕੰਮਲ ਨਾ ਹੋਇਆ ਤਾਂ ਅਫਸਰਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਇਹਦਾ ਸ- ਅਹ ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ ਦਸ ਕਰੋੜ ਰੁਪਇਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਤੇ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ, ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ। ਇਹਨੂੰ ਹੁਣ ਮਤਲਬ ਜਰਾ ਠੀਕ ਕਰਦੇ ਆ ਔਰ ਅਫਸਰਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। A one ਮੰਡੀ ਜਿਹੜੀ ਹੋਊਗੀ ਇਹ ਵਧੀਆ ਸਾਫ ਸੁਥਰੀ ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ A one ਪਾਇਆ ਆਪਾਂ, ਨੌ ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਆਈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ।
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ।
ਤੇ ਨਹੀਂ।
ਸਾਡੀ ਡਿਊਟੀ ਹੈ ਸਰ, ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ, ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ। ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਮੰਡੀ ਨੂੰ A one ਕਰਕੇ ਦਿਓ ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ, ਠੀਕ ਹੈ। ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਚ ਇੱਥੇ ਪਾਵਾਂਗੇ, ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ, ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ ਦਿਓ।